ਮੇਸ਼ ਕੁਮਾਰ ਵਰਸ ਸੋਨੂ ਸ਼ਾਵੜਾ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਕਰੀਬ 12 ਮੋਟਰਸਾਈਕਲ ਜਿਹੜੇ ਹੈਗੇ ਆ ਚੋਰੀशुदा ਮੋਟਰਸਾਈਕਲ बरामद ਕੀਤੇ ਗਏ ਤੇ ਇਹ ਮੈਂ ਦੱਸਦਾ ਕਿ ਮੁਕੱਦਮਾ ਨੰਬਰ 141 ਮਿਤੀ 16/7/2024 ਅਧੀਨਤਾ 310 ਸਬਸੈਕਸ਼ਨ 2 317 ਸਬਸੈਕਸ਼ਨ 2 ਪੀ ਐਨ ਐਸ ਯਾਰੀ ਜਿਹੜਾ ਹੈਗਾ ਇਹਨੇ ਤੇ ਬਰਚਾ ਨੰਚ ਕੀਤਾ ਹੈ ਜੀ ਤੇ ਇਹਦੇ ਵਿੱਚ ਹੁਣ ਤੱਕ ਅਸੀਂ 12 ਮੋਟਰਸਾਈਕਲਾਂ ਨੂੰ ਬਰਾਮਦ ਕਰ ਚੁੱਕੇ ਹਾਂ ਤੇ ਸਾਨੂੰ ਅੱਗੇ ਵੀ ਆਸ ਹੈ ਕਿ ਹੋਰ ਮੋਟਰਸਾਈਕਲ ਸਾਨੂੰ ਇਸ ਤੋਂ ਬਰਾਮਦ ਸਰ ਕਿੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਕਿ ਜਿਹੜੇ ਮੋਟਰਸਾਈਕਲ ਚੋਰੀ ਹੋਏ ਨੇ ਜਿਆਦਾ ਇਹ ਸਾਡੇ ਅਭੋਰ ਸ਼ਹਿਰ ਦੇ ਵਿੱਚੋਂ ਹੋਏ ਸੀ ਅਸੀਂ ਕੋਰਟ ਖੰਡੋਂ ਐਕਸ ਤੇ ਲੱਭੀਓ ਤੇ ਨੈਰੂ ਪਾਰਕ ਦੇ ਕੋਰ ਤੋਂ ਉੱਥੋਂ ਲੱਭ ਪੜੇ ਜਿਹੜੇ ਮੋਟਰਸਾਈਕਲਾਂ ਚੋਰੀ ਹੋਏ ਸੀਗੇ ਸਾਨੂੰ ਕੰਪਲੇਨਸ ਆਈਆਂ ਸੀ ਉਹਦੇ ਲਈ ਉਹਨਾਂ ਨੇ ਬੇਸਿਸ ਤੇ ਆਪਣਾ ਕਾਰਵਾਈ ਕਰਦਿਆਂ ਹੋਇਆ ਕਿ ਇਹਨੂੰ ਟ੍ਰੇਸ ਕਰਕੇ ਸਸੂਏ ਬਰਾਮਦ ਕੀਤੇ ਨਾ ਇਹ ਇਹਦੇ ਵੱਲੋਂ ਇਹ ਜਿਹੜੇ ਮੋਟਰਸਾਈਕਲ ਹੈ ਇੱਥੋਂ ਚੋਰੀ ਕਰਕੇ ਵੱਖ-ਵੱਖ ਪਿੰਡਾਂ ਦੇ ਮਰੋਟ ਏਰੀਏ ਦੇ ਤੇ ਆਪਾਂ ਇਹ ਬੋਹਰ ਏਰੀਏ ਦੇ ਵਿੱਚ ਇਹ ਵੇਚੇ ਗਏ ਸਨ ਤੇ ਆਪਾਂ ਇਹਨਾਂ ਨੂੰ ਰਿਕਵਰ ਕੀਤਾ ਹੈਗਾ ਤੇ ਸਾਨੂੰ ਆਸ ਹੈ ਕਿ ਆਪਾਂ ਫਰਦਰ ਵੀ ਕਰਾਂਗੇ ਸਰ ਕਿੱਥੇ ਰਹਿੰਦਾ ਕਿਦਰਾ ਜੀ ਇਹ ਸੁਮੇਸ਼ ਕੁਮਾਰ ਨੂੰ ਛਾਪੜਾ ਜਿਹੜਾ ਵੈਸੇ ਤਾਂ ਇਹ ਪੰਜ ਪੀਰ ਨਗਰ ਬੋਹਰ ਦਾ ਹੀ ਰਹਿਣ ਵਾਲਾ ਲੇਕਿਨ ਇਹਨੇ ਇੱਥੋਂ ਜਾਨੀ ਕਿ ਪੁਲਸਤੀ ਸਖਤੀ ਕਰ ਆਪਣਾ ਘਰ ਤੋਂ ਛੱਡ ਦਿੱਤਾ ਉਸ ਬਾਅਦ ਉਹ ਉਸ ਤੋਂ ਬਾਅਦ ਇਹਨੂੰ ਲੋੜ ਰਹਿਣ ਲੱਗੇ ਸੀ ਹੁਣ ਲੋੜ ਤੋਂ ਵੀ ਅੱਗੇ ਬਠਿੰਡੇ ਜਾ ਕੇ ਰਹਿਣ ਲੱਗ ਇਹ ਇਹ ਇਦੇ ਤੋਂ ਪਹਿਲਾਂ ਵੀ ਇੱਕ ਮਕਦਮਾ ਨ 204 ਜੀ ਮਿਤੀ 17/10/2016 2016 ਦਾ ਇਹਦੇ ਤੇ ਦਰਜ ਹੈ ਕੋਈ ਚੋਰੀ ਦਾ ਮਕਦਮਾ ਹੈ ਜੀ ਤੇ ਇਹ ਚੋਰੀ ਕਰਦਾ ਹਾਰਦੀ ਹੈਗਾ ਇਹ ਵਿਅਕਤੀ ਤੇ ਇਹ ਨਸ਼ਾ ਵੀ ਕਰਦਾ ਤੇ ਇਹਦੇ ਵੱਲੋਂ ਜਿਹੜੇ ਚੋਰੀ ਕੀਤੇ ਗਏ ਮੋਟਰਸਾਈਕਲ ਸੀ ਇਥੋਂ ਘਰ ਕੇ ਇੱਥੇ ਆਸ-ਪਾਸ ਦੇ ਪਿੰਡਾਂ ਵਿੱਚ ਵੇਚੇ ਜਾ ਰਹੇ ਸਨ